ਸੰਧਾਲੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਜੀ। ਤਾਜ਼ਾ ਖਬਰਾਂ। ਚੰਡੀਗੜ੍ਹ ਸੀਰੀਅਲ ਕਿਲਰ ਸੋਨੂ ਕੁਮਾਰ ਸੋਨੂ ਕੁਮਾਰ ਖਿਲਾਫ ਦੋਸ਼ ਤੈਅ, ਸ਼ੁੱਕਰਵਾਰ ਨੂੰ ਹੋਵੇਗੀ ਸਜ਼ਾ ਦਾ ਐਲਾਨ। ਚੰਡੀਗੜ੍ਹ ਦੇ ਪੰਦਰਾਂ ਸਾਲ ਪਹਿਲਾਂ ਇੱਕ ਐਮ ਬੀ ਏ ਦੀ ਵਿਦਿਆਰਥਣ ਨਾਲ ਹੋਏ ਜਬਰ ਜਨਾਹ ਦੇ ਕਤਲ ਮਾਮਲੇ ਸੀਨੀਅਰ ਸੀਰੀਅਲ ਕਿਲਰ ਸੋਨੂ ਨੂੰ ਦੋਸ਼ੀ ਠਹਿਰਾਇਆ ਗਿਆ। ਉਸ ਨੂੰ ਕੱਲ੍ਹ ਸਜ਼ਾ ਸੁਣਾਈ ਜਾਵੇਗੀ। ਵਿਦਿਆਰਥੀਆਂ ਦੇ ਮਾਪੇ ਅਦਾਲਤ ਵਿੱਚ ਮੌਜੂਦ ਸਨ ਤੇ ਉਸ ਨੂੰ ਦੋਸ਼ੀ ਠਹਿਰਾਇਆ ਗਿਆ ਹੈ। ਉਹਨਾਂ ਨੇ ਅਦਾਲਤ ਵਿੱਚ ਦੇ ਫੈਸਲੇ ਨੂੰ ਸੰਤੁਸ਼ਟੀ ਪਰ ਪ੍ਰਗਟ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਸਜ਼ਾ ਦੀ ਉਡੀਕ ਕਰਨਗੇ। ਜਾਣਕਾਰੀ ਅਨੁਸਾਰ ਇਸ ਮਾਮਲੇ ਇਹ ਮਾਮਲਾ ਦੋ ਹਜ਼ਾਰ ਦਸ ਦਾ ਹੈ, ਜਦੋਂ ਵਿਦਿਆਰਥੀ ਦੇ ਕਤਲ ਤੋਂ ਬਾਅਦ ਆਰੋਪੀ ਨੇ ਬਾਰਾਂ ਸਾਲ ਤੱਕ ਪਤਾ ਨਹੀਂ ਲੱਗ ਸਕਿਆ ਕਿ ਪੁਲਿਸ ਨੇ ਵੀ ਐਂਟਰੇਸ ਕੇਸ ਦੀ ਰਿਪੋਰਟ ਦਰਜ ਕਰ ਦਿੱਤੀ ਸੀ। ਪਰਿਵਾਰ ਨੇ ਇਨਸਾਫ ਦੀ ਉਮੀਦ ਛੱਡ ਦਿੱਤੀ ਸੀ। ਹਾਲਾਂਕਿ ਦੋ ਹਜ਼ਾਰ ਬਾਈ ਵਿੱਚ ਚੰਡੀਗੜ੍ਹ ਦੀ ਇੱਕ ਔਰਤ ਦੇ ਕਤਲ ਦੀ ਜਾਂਚ ਕਰਦੇ ਹੋਏ ਪੁਲਿਸ ਨੂੰ ਵਿਦਿਆਰਥੀਆਂ ਦੇ ਕਤਲ ਮਾਮਲੇ ਵਿੱਚ ਪਹਿਲਾਂ ਹੀ ਸੁਰਾਗ ਮਿਲਿਆ ਸੀ। ਪੁਲਿਸ ਦੁਆਰਾ ਕੀਤੇ ਗਏ ਸੌ ਤੋਂ ਵੱਧ ਡੀ ਐਨ ਟੈਸਟਾਂ ਤੇ ਅੱਠ ਸੌ ਲੋਕਾਂ ਤੋਂ ਪੁੱਛਗਿੱਛ ਆਰੋਪੀ ਮੋਨੂ ਕੁਮਾਰ ਦਾ ਨਾਮ ਸਾਹਮਣੇ ਆਇਆ ਸੀ ਤੇ ਚੰਡੀਗੜ੍ਹ ਦੇ ਡੱਡੂ ਮਾਜਰਾ ਸ਼ਾਹਪੁਰ ਕਲੋਨੀ ਦੇ ਰਹਿਣ ਵਾਲਾ। ਹਾਲਾਂਕਿ ਸਮੱਸਿਆ ਇਹ ਹੈ ਕਿ ਚੰਡੀਗੜ੍ਹ ਛੱਡ ਕੇ ਬਿਹਾਰ ਚਲਾ ਗਿਆ ਸੀ ਤੇ ਨਾ ਤਾਂ ਮੋਬਾਈਲ ਫੋਨ ਦੀ ਵਰਤੋਂ ਕਰਦਾ ਸੀ ਤੇ ਨਾ ਹੀ ਉਸ ਕੋਲ ਆਧਾਰ ਕਾਰਡ ਸੀ ਤੇ ਨਾ ਹੀ ਉਸ ਕੋਲ ਕੋਈ ਬੈਂਕ ਖਾਤਾ ਸੀ। ਨਤੀਜੇ ਵਜੋਂ ਪੁਲਿਸ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਉਸ ਨੂੰ ਲੱਭਣ ਵਿੱਚ ਅਸਮਰੱਥ ਰਹੀ। ਹਾਲਾਂਕਿ ਜਦੋਂ ਉਹ ਦੋ ਹਜ਼ਾਰ ਚੌਵੀ ਵਿੱਚ ਚੰਡੀਗੜ੍ਹ ਵਾਪਸ ਆਇਆ ਤਾਂ ਉਸ ਨੇ ਉਸ ਨੂੰ ਇੱਕ ਖਬਰ ਮੁਖਬਰ ਨੂੰ ਸੂਚਨਾ ਤੇ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਦੌਰਾਨ ਉਸ ਨੇ ਦੋਵਾਂ ਔਰਤਾਂ ਦੇ ਕਤਲ ਦੀ ਗੱਲ ਕਬੂਲੀ ਹੈ। ਉਸ ਨੇ ਇਹ ਵੀ ਖੁਲਾਸਾ ਕੀਤਾ ਕਿ ਦੋ ਹਜ਼ਾਰ ਅੱਠ ਵਿੱਚ ਉਸ ਨੇ ਹਿਮਾਚਲ ਪ੍ਰਦੇਸ਼ ਦੇ ਚੰਬਾ ਵਿੱਚ ਇੱਕ ਨੌਜਵਾਨ ਲੜਕੀ ਦਾ ਬਲਾਤਕਾਰ ਤੇ ਕਤਲ ਕੀਤਾ ਸੀ। ਚੰਡੀਗੜ੍ਹ ਦੇ ਸੈਕਟਰ ਅਠੱਤੀ ਦੀ ਰਹਿਣ ਵਾਲੀ ਇੱਕੀ ਸਾਲਾ ਐਮ ਬੀ ਏ ਦੀ ਵਿਦਿਆਰਥਣ ਤੀਹ ਤੀਹ ਜੁਲਾਈ ਦੋ ਹਜ਼ਾਰ ਦਸ ਦੀ ਸ਼ਾਮ ਨੂੰ ਕੋਚਿੰਗ ਲਈ ਘਰੋਂ ਨਿਕਲੀ। ਉਹ ਆਮ ਤੌਰ 'ਤੇ ਰਾਤ ਨੌ ਵਜੇ ਤੱਕ ਘਰ ਵਾਪਸ ਨਾ ਆਈ ਆਈ ਤਾਂ ਜਦੋਂ ਉਸ ਦਿਨ ਉਸ ਉਹ ਵਾਪਸ ਨਾ ਆਈ ਤਾਂ ਉਸ ਦੇ ਫੋਨ ਦੀ ਨਹੀਂ ਲੱਗ ਰਿਹਾ ਸੀ। ਉਸ ਦੇ ਪਰਿਵਾਰ ਨੇ ਉਸ ਕੋਚਿੰਗ ਇੰਸਟੀਚਿਊਟ ਨਾਲ ਸੰਪਰਕ ਕੀਤਾ ਤਾਂ ਉਸ ਨੂੰ ਪਤਾ ਪਤਾ ਨਹੀਂ ਲੱਗਿਆ ਕਿ ਇਸ ਤੋਂ ਬਾਅਦ ਪਰਿਵਾਰ ਨੇ ਸੈਕਟਰ ਉਨਤਾਲੀ ਪੁਲਿਸ ਸਟੇਸ਼ਨ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ। ਇਸ ਤੋਂ ਬਾਅਦ ਬਾਅਦ ਪਰਿਵਾਰ ਨੇ ਆਪਣੇ ਤਰੀਕੇ ਨਾਲ ਲੜਕੀ ਦੀ ਭਾਲ ਜਾਰੀ ਰੱਖੀ। ਥੋੜ੍ਹੀ ਦੇਰ ਬਾਅਦ ਉਸ ਨੂੰ ਸੈਕਟਰ ਅਠੱਤੀ ਦੇ ਕਰਨ ਟੈਕਸੀ ਸਟੈਂਡ ਦੇ ਨੇੜਿਓਂ ਆਪਣੀ ਧੀ ਦੀ ਸਕੂਟਰੀ ਦੇਖੀ, ਜਿਸ 'ਤੇ ਖੂਨ ਦੇ ਛਿੱਟੇ ਸਨ। ਪਰਿਵਾਰ ਵਾਲਿਆਂ ਨੇ ਆਸ-ਪਾਸ ਦੇ ਇਲਾਕੇ ਵਿੱਚ ਉਸ ਦੀ ਭਾਲ ਕੀਤੀ, ਪਰ ਟੈਕਸੀ ਸਟੈਂਡ ਦੇ ਥੋੜ੍ਹੀ ਦੂਰ ਝਾੜੀਆਂ ਵਿੱਚ ਉਸ ਦੀ ਲਾਸ਼ ਖੂਨ ਨਾਲ ਲੱਥਪੱਥ ਮਿਲੀ, ਬਿਨਾਂ ਕੱਪੜਿਆਂ ਦੀ ਪਾਈ ਗਈ। ਪਰਿਵਾਰ ਨੇ ਉਸ ਨੂੰ ਇਸੇ ਹਾਲਾਤ ਵਿੱਚ ਚੁੱਕਿਆ ਤੇ ਸਿੱਧਾ ਪੀ ਜੀ ਆਈ ਲੈ ਗਈ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਧੰਨਵਾਦ ਜੀ, ਖਬਰਾਂ ਬਣਨ ਲਈ ਜੁੜੇ ਰਹੋ।